ਹਾਂਜੀ ਦੋਸਤੋ, ਹਾਜ਼ਰ ਹਾਂ ਅੱਜ ਕਰਮਾਮਾਰੀ ਕਰਮੋ ਦਾ ਕਹਾਣੀ ਦਾ ਭਾਗ ਤੀਜਾ ਲੈ ਕੇ। ਨੂਰਦੀਪ ਕਰਮੋ ਦਾ ਫੋਨ ਚੁੱਕ ਤਾਂ ਲੈਂਦਾ ਹੈ, ਪਰ ਜਦੋਂ ਉਸਨੇ ਕਰਮੋ ਨੂੰ ਹੈਲੋ ਕਿਹਾ ਤਾਂ ਫਿਰ ਉਸਦੀ ਆਵਾਜ਼ ਕੁਝ ਸੈਕਿੰਡ ਲਈ ਚੁੱਪ ਰਹੀ। ਜਦੋਂ ਕਰਮੋ ਨੇ ਫਿਰ ਉਸ ਨੂੰ ਕਿਹਾ ਕਿ ਹਾਂਜੀ, ਤੁਸੀਂ ਨੂਰ ਬੋਲਦੇ ਹੋ, ਪਰ ਫਿਰ ਵੀ ਉਹ ਕੀ ਕਰੇ, ਉਸਨੂੰ ਨਸ਼ਾ ਹੀ ਇੰਨਾ ਚੜ੍ਹ ਗਿਆ ਸੀ ਕਿ ਉਹ ਜਦੋਂ ਕੋਈ ਵੀ ਲਫ਼ਜ਼ ਬੋਲਦਾ ਸੀ ਤਾਂ ਜ਼ਬਾਨ ਤੋਂ ਫਿਸਲ ਜਾਂਦਾ ਸੀ। ਕਰਮੋ ਮਨ ਹੀ ਮਨ ਵਿੱਚ ਜਾਣ ਚੁੱਕੀ ਸੀ ਕਿ ਜ਼ਰੂਰ ਅੱਜ ਕੋਈ ਗੜਬੜ ਹੋ ਗਈ ਹੈ, ਨਹੀਂ ਤਾਂ ਨੂਰ ਕਦੇ ਵੀ ਇਸ ਤਰ੍ਹਾਂ ਰੁਕ-ਰੁਕ ਕੇ ਨਹੀਂ ਬੋਲਦਾ। ਕਰਮੋ ਨੇ ਨੂਰ ਨੂੰ ਪੁੱਛਿਆ ਕਿ ਤੁਸੀਂ ਅੱਜ ਜ਼ਰੂਰ ਦਾਰੂ ਪੀਤੀ ਹੈ? ਤੇ ਨੂਰ ਡਰਦਾ ਹੋਇਆ ਤੇ ਹੜਬੜਾਹਟ ਵਿੱਚ ਬੋਲਿਆ, ਨਹੀਂ ਮੇਰੀ ਜਾਨ, ਤੈਨੂੰ ਜ਼ਰੂਰ ਕੋਈ ਭੁਲੇਖਾ ਲੱਗਿਆ ਹੋਵੇਗਾ, ਮੈਂ ਬਿਲਕੁਲ ਠੀਕ ਹਾਂ, ਤੂੰ ਬਸ ਆਪਣਾ ਧਿਆਨ ਰੱਖ। ਚਾਰੇ ਦੋਸਤ ਰਾਤ ਵੇਲੇ ਰੋਟੀ ਖਾ ਕੇ ਸੌਣ ਦੀ ਤਿਆਰੀ ਵਿੱਚ ਸਨ, ਪਰ ਉਹਨਾਂ ਵਿੱਚੋਂ ਕਰਨ ਦੇ ਦਿਮਾਗ ਵਿੱਚ ਚੋਰੀ ਕਰਨ ਦੀ ਤਰਕੀਬ ਆਈ। ਉਹਨਾਂ ਤਿੰਨਾਂ ਦੋਸਤਾਂ ਨੂੰ ਪਤਾ ਸੀ ਕਿ ਨੂਰ ਆਪਣੇ ਨਾਲ ਪੰਜਾਹ ਹਜ਼ਾਰ ਰੁਪਏ ਲਿਆਇਆ ਹੈ। ਇਸ ਕਰਕੇ ਕਰਨ ਨੇ ਚਲਾਕੀ ਨਾਲ ਰਾਤ ਨੂੰ ਪੰਜਾਹ ਹਜ਼ਾਰ ਵਿੱਚੋਂ ਦਸ ਹਜ਼ਾਰ ਰੁਪਏ ਜੇਬ ਵਿੱਚ ਪਾ ਲਏ ਅਤੇ ਜਦੋਂ ਸਵੇਰ ਹੋਈ ਤਾਂ ਸਾਰਿਆਂ ਨੇ ਸਵੇਰ ਦੀ ਚਾਹ ਪੀ ਕੇ ਕਿਤੇ ਘੁੰਮਣ ਦਾ ਪ੍ਰੋਗਰਾਮ ਬਣਾਇਆ। ਤਾਂ ਉਹ ਇੱਕ ਉੱਚੀ ਪਹਾੜੀ 'ਤੇ ਗਏ ਘੁੰਮਣ ਲਈ, ਤਾਂ ਉੱਥੇ ਇੱਕ ਦੁਕਾਨ ਸੀ। ਦੁਕਾਨ ਵਿੱਚੋਂ ਨੂਰ ਕੁਝ ਲੈਣ ਗਿਆ ਤਾਂ ਜਦੋਂ ਨੂਰ ਨੇ ਆਪਣੇ ਬਟੂਏ ਵਿੱਚੋਂ ਪੈਸੇ ਦੇਖੇ ਤਾਂ ਉਸਦੇ ਕੁਝ ਪੈਸੇ ਘੱਟ ਸਨ। ਫਿਰ ਉਸ ਨੇ ਸਾਰੇ ਪੈਸੇ ਇੱਕ ਵਾਰ ਫਿਰ ਗਿਣਨੇ ਸ਼ੁਰੂ ਕੀਤੇ ਅਤੇ ਦੂਰੋਂ ਤਿੰਨ ਦੋਸਤਾਂ ਵਿੱਚੋਂ ਕਰਨ ਦਾ ਮੱਥਾ ਠਣਕ ਗਿਆ ਸੀ। ਉਹ ਦੂਰ ਤੋਂ ਦੇਖ ਰਿਹਾ ਸੀ ਕਿ ਨੂਰ ਨੇ ਆਪਣੇ ਸਾਰੇ ਪੈਸੇ ਗਿਣਨੇ ਸ਼ੁਰੂ ਕਰ ਦਿੱਤੇ ਨੇ। ਕਰਨ ਮਨ ਹੀ ਮਨ ਵਿੱਚ ਡਰਨ ਲੱਗ ਪਿਆ ਕਿ ਕਿਤੇ ਇਹਨਾਂ ਤਿੰਨਾਂ ਨੂੰ ਮੇਰੇ ਬਾਰੇ ਪਤਾ ਨਾ ਲੱਗ ਜਾਵੇ, ਅਸਲ ਵਿੱਚ ਚੋਰੀ ਮੈਂ ਹੀ ਕੀਤੀ ਹੈ। ਅਤੇ ਜਦੋਂ ਉਹ ਦੁਕਾਨ ਤੋਂ ਵਾਪਸ ਆਇਆ ਤਾਂ ਨੂਰ ਨੇ ਤਿੰਨ ਦੋਸਤਾਂ ਨਾਲ ਇਹ ਗੱਲ ਸਾਂਝੀ ਕੀਤੀ ਕਿ ਯਾਰ, ਮੇਰੇ ਬਟੂਏ ਵਿੱਚੋਂ ਦਸ ਹਜ਼ਾਰ ਰੁਪਏ ਘੱਟ ਨੇ, ਮੈਨੂੰ ਲੱਗਦਾ ਉਹ ਪੈਸੇ ਕਿਤੇ ਡਿੱਗ ਡੁੱਗ ਗਏ ਨੇ। ਜਦੋਂ ਇਹ ਗੱਲ ਕਰਨ ਨੇ ਸੁਣੀ ਤਾਂ ਸਭ ਤੋਂ ਪਹਿਲਾਂ ਉਹੀ ਬੋਲ ਪਿਆ, ਅੱਛਾ ਯਾਰ, ਦਸ ਹਜ਼ਾਰ ਰੁਪਏ ਗਵਾਚ ਗਏ। ਐਕਟਿੰਗ ਵੀ ਇੱਦਾਂ ਕਰ ਰਿਹਾ ਸੀ ਜਿੱਦਾਂ ਉਸਨੂੰ ਬਿਲਕੁਲ ਪਤਾ ਹੀ ਨਾ ਹੋਵੇ ਪੈਸੇ ਕਿੱਥੇ ਹਨ। ਫਿਰ ਥੋੜ੍ਹਾ ਪਾਸੇ ਹੋ ਕੇ ਨੂਰ ਨੇ ਕਰਮੋ ਨੂੰ ਫੋਨ ਮਿਲਾਇਆ ਤੇ ਸਾਰੀ ਗੱਲ ਦੱਸ ਦਿੱਤੀ, ਅੱਜ ਮੇਰੇ ਦਸ ਹਜ਼ਾਰ ਰੁਪਏ ਗਵਾਚ ਗਏ ਹਨ। ਤਾਂ ਕਰਮੋ ਨੇ ਉਸਨੂੰ ਕਿਹਾ, ਤੁਸੀਂ ਚੰਗੀ ਤਰ੍ਹਾਂ ਪੈਂਟ ਦੀਆਂ ਜੇਬਾਂ ਚੈੱਕ ਕਰੋ ਤੇ ਆਸ-ਪਾਸ ਵਿੱਚ ਦੇਖੋ। ਫਿਰ ਨੂਰ ਬੋਲਿਆ ਕਿ ਮੈਂ ਆਪਣੇ ਕਮਰੇ ਵਿੱਚ ਜਾ ਕੇ ਦੇਖਾਂਗਾ, ਕੀ ਪਤਾ ਉੱਥੇ ਪਏ ਹੋਣ। ਨੂਰ ਨੇ ਰਾਤ ਵਾਲੀ ਗੱਲ ਦੱਸ ਦੱਸ ਦਿੱਤੀ ਕਰਮੋ ਨੂੰ ਕਿ ਮੈਨੂੰ ਜਾਣ ਬੁੱਝ ਕੇ ਸ਼ਰਾਬ ਪਿਆਈ ਗਈ, ਮੈਂ ਪੀਣਾ ਨਹੀਂ ਸੀ ਚਾਹੁੰਦਾ, ਪਰ ਇਹਨਾਂ ਤਿੰਨਾਂ ਯਾਰਾਂ ਦੋਸਤਾਂ ਨੇ ਦੋਸਤੀ ਦਾ ਵਾਸਤਾ ਪਾ ਪਾ ਕੇ ਮੈਨੂੰ ਪਿਲਾ ਦਿੱਤੀ।
ਜਦੋਂ ਇਹ ਗੱਲ ਕਰਮੋ ਨੇ ਸੁਣੀ ਤਾਂ ਕਰਮੋ ਤੋਂ ਰਿਹਾ ਹੀ ਨਹੀਂ ਗਿਆ, ਸਿੱਧਾ ਹੀ ਆਖ ਦਿੱਤਾ, "ਨੂਰ, ਤੂੰ ਜਿੱਥੇ ਵੀ ਐਂ ਹੁਣੇ ਘਰ ਮੁੜ ਆ, ਇਹਨਾਂ ਨੇ ਪਤਾ ਨਹੀਂ ਤੈਨੂੰ ਕਿਹੜੇ ਨਸ਼ੇ ਵਿੱਚ ਵਾੜ ਦੇਣਾ। ਮੇਰੀ ਗੱਲ ਮੰਨ, ਜੇ ਤੇਰੇ ਦੋਸਤ ਹੁਣੇ ਹੀ ਤੇਰੇ ਨਾਲ ਆਉਣਾ ਚਾਹੁੰਦੇ ਨੇ ਤਾਂ ਲੈ ਆ, ਜੇਕਰ ਨਹੀਂ ਵੀ ਆਉਣਾ ਚਾਹੁੰਦੇ ਤਾਂ ਉੱਥੇ ਹੀ ਛੱਡ ਆ, ਪਰ ਤੂੰ ਜਲਦੀ ਤੋਂ ਜਲਦੀ ਵਾਪਸ ਆ ਜਾ, ਕਿਉਂਕਿ ਇਹ ਮੈਨੂੰ ਨਹੀਂ ਲੱਗਦਾ ਕਿ ਉੱਥੇ ਬਿਲਕੁਲ ਸੁਰੱਖਿਅਤ ਹਨ। ਉਹ ਵੱਖਰੀ ਗੱਲ ਹੈ ਕਿ ਜੇ ਸਾਡੇ ਘਰ ਦਾ ਕੋਈ ਮੈਂਬਰ ਤੁਹਾਡੇ ਨਾਲ ਹੁੰਦਾ ਤਾਂ ਇਹ ਗੱਲ ਸਮਝ ਕੇ ਉੱਥੇ ਰਹਿਣਾ ਠੀਕ ਸੀ।" ਫਿਰ ਨੂਰ ਨੇ ਸਾਰੇ ਦੋਸਤਾਂ ਨੂੰ ਕਿਹਾ, "ਯਾਰੋ, ਜੇ ਤੁਸੀਂ ਮੇਰੇ ਨਾਲ ਵਾਪਸ ਜਾਣਾ ਚਾਹੁੰਦੇ ਹੋ ਤਾਂ ਚਲੋ, ਮੈਂ ਤਾਂ ਚੱਲਿਆ।" ਦੋਸਤਾਂ ਨੇ ਪੁੱਛਿਆ, "ਯਾਰ, ਕੀ ਗੱਲ ਹੋ ਗਈ, ਅੱਜ ਹੀ ਕਿਉਂ? ਉਹ ਯਾਰ, ਕੱਲ੍ਹ ਨੂੰ ਚੱਲਾਂਗੇ ਅਸੀਂ ਵੀ ਤੇਰੇ ਨਾਲ।" ਨੂਰ ਨੇ ਕਿਹਾ, "ਨਹੀਂ ਯਾਰੋ, ਮੈਨੂੰ ਬਹੁਤ ਜ਼ਰੂਰੀ ਕੰਮ ਪੈ ਗਿਆ, ਇਸ ਲਈ ਮੈਨੂੰ ਘਰ ਜਾਣਾ ਪੈਣਾ।" ਉਸਦੇ ਦੋਸਤ ਵੀ ਉਸ ਨਾਲ ਜਾਣ ਵਾਸਤੇ ਮੰਨ ਗਏ, ਕਿਉਂਕਿ ਉਹਨਾਂ ਕੋਲ ਵਾਪਸ ਜਾਣ ਵਾਸਤੇ ਨੂਰ ਦੀ ਗੱਡੀ ਤੋਂ ਬਿਨਾਂ ਹੋਰ ਕੋਈ ਸਾਧਨ ਵੀ ਨਹੀਂ ਸੀ। ਜਦ ਨੂਰ ਨੇ ਆਪਣਾ ਸਾਰਾ ਸਮਾਨ ਬੰਨ੍ਹ ਲਿਆ ਤੇ ਦੋਸਤਾਂ ਨੂੰ ਨਾਲ ਗੱਡੀ ਵਿੱਚ ਬਿਠਾ ਕੇ ਸੈਲਫ ਹੀ ਮਾਰੀ ਤਾਂ ਅਚਾਨਕ ਨੂਰ ਦੇ ਫੋਨ 'ਤੇ ਇੱਕ ਘੰਟੀ ਵੱਜੀ। ਘੰਟੀ ਵੱਜੀ ਤੇ ਕਿਹਾ ਕਿ ਨੂਰ, ਤੂੰ ਕਿੱਥੇ ਆਂ? ਦੱਸ ਕਿੱਥੇ, ਕਿੰਨਾ ਸਮਾਂ ਲੱਗਣਾ ਤੈਨੂੰ ਘਰ ਪਹੁੰਚਣ 'ਤੇ, ਜਲਦੀ ਦੱਸ ਮੈਨੂੰ। ਨੂਰ ਨੇ ਪੁੱਛਿਆ, ਕਮਲੀਏ, ਕੀ ਗੱਲ ਹੋ ਗਈ, ਇੰਨੀ ਘਬਰਾਈ ਹੋਈ ਕਿਉਂ ਆ ਤੂੰ? ਕਰਮੋ ਨੇ ਦੱਸਿਆ ਕਿ ਜਲਦੀ ਆ ਜਾਓ, ਸਾਨੂੰ ਬਹੁਤ ਜਲਦੀ ਮੇਰੇ ਪੇਕੇ ਜਾਣਾ ਪੈਣਾ। ਨੂਰ ਨੇ ਕਿਹਾ, ਇਹ ਤਾਂ ਦੱਸ ਭਲਾ ਕੀ ਗੱਲ ਹੋਈ ਆ? ਫਿਰ ਕਰਮੋ ਨੇ ਕਿਹਾ, ਮੇਰੀ ਮੰਮੀ ਬਹੁਤ ਜ਼ਿਆਦਾ ਬਿਮਾਰ ਹੈ, ਉਸ ਨੂੰ ਹਸਪਤਾਲ ਲਿਜਾਇਆ ਗਿਆ ਹੈ ਅਤੇ ਉਹ ਇਸ ਸਮੇਂ ਬੇਹੋਸ਼ੀ ਦੀ ਹਾਲਤ ਵਿੱਚ ਹੈ ਅਤੇ ਉਸ ਨੂੰ ਇਸ ਸਮੇਂ ਬਿਲਕੁਲ ਵੀ ਸੁੱਧ ਬੁੱਧ ਨਹੀਂ ਰਹੀ। ਨੂਰ ਨੂੰ ਉਸਦੇ ਦੋਸਤਾਂ ਨੇ ਪੁੱਛਿਆ, ਕੀ ਗੱਲ ਹੋ ਗਈ ਭਰਾਵਾ? ਨੂਰ ਨੇ ਕਿਹਾ, ਆਪਾਂ ਨੂੰ ਤਾਂ ਬਹੁਤ ਜਲਦੀ ਘਰ ਜਾਣਾ ਪੈਣਾ, ਮੇਰੇ ਸਹੁਰੇ ਘਰ ਮੇਰੀ ਸੱਸ ਬਹੁਤ ਬਿਮਾਰ ਹੈ ਤੇ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਨੂਰ ਨੇ ਫਿਰ ਗੱਡੀ ਪੂਰੀ ਖਿੱਚ ਦਿੱਤੀ। ਜਦੋਂ ਰਸਤੇ ਵਿੱਚ ਮੁੜ ਰਹੇ ਸੀ ਤਾਂ ਥੋੜ੍ਹੀ ਦੂਰ ਆ ਕੇ ਗੱਡੀ ਦੀ ਸਪੀਡ ਸੌ ਤੋਂ ਉੱਪਰ ਹੋ ਗਈ ਤਾਂ ਅਚਾਨਕ ਇੱਕ ਭਾਣਾ ਵਾਪਰ ਗਿਆ। ਨੂਰ ਨੇ ਸਾਈਡ 'ਤੇ ਖੜ੍ਹੇ ਹੋਏ ਪੁਲਸੀਏ ਨਹੀਂ ਵੇਖੇ, ਜੋ ਕਿ ਗੱਡੀਆਂ ਦੀ ਸਪੀਡ ਨੂੰ ਮਾਪਦੇ ਸੀ। ਨੂਰ ਨੇ ਗੱਡੀ ਦੀ ਸਪੀਡ ਉਹਨਾਂ ਦੇ ਉਹਨਾਂ ਨੇ ਆਪਣੇ ਮੀਟਰ ਵਿੱਚੋਂ ਸੌ ਤੋਂ ਉੱਪਰ ਦੇਖੀ। ਥੋੜ੍ਹੀ ਦੂਰ ਅੱਗੇ ਜਾ ਕੇ ਉਹਨਾਂ ਪੁਲਿਸ ਵਾਲਿਆਂ ਨੇ ਇੱਕ ਨਾਕਾ ਲਗਾਇਆ ਹੋਇਆ ਸੀ ਤੇ ਫਿਰ ਉਹਨਾਂ ਨੇ ਨੂਰ ਦੀ ਗੱਡੀ ਨੂੰ ਹੱਥ ਦੇ ਕੇ ਸਾਈਡ ਵਿੱਚ ਰੱਖ ਲਿਆ।
ਨੂਰ ਨੂੰ ਇਹ ਪਤਾ ਨਹੀਂ ਲੱਗਿਆ ਕਿ ਇਹ ਕੀ ਗੱਲ ਹੋਈ ਹੈ। ਉਸ ਨੇ ਗੱਡੀ ਹੌਲੀ ਕਰਕੇ ਸੜਕ ਦੇ ਇੱਕ ਪਾਸੇ 'ਤੇ ਲਗਾ ਲਈ। ਫਿਰ ਹੌਲਦਾਰ ਨੇ ਉਹਨਾਂ ਨੂੰ ਬਾਹਰ ਆਉਣ ਲਈ ਕਿਹਾ। ਨੂਰ ਇੱਕਦਮ ਡਰ ਗਿਆ ਸੀ, ਪਤਾ ਨਹੀਂ ਕੀ ਗੱਲ ਹੋ ਗਈ। ਇੱਕ ਛੋਟੀ ਜਿਹੀ ਝੌਂਪੜੀ ਵਿੱਚੋਂ ਇੱਕ ਵੱਡੀਆਂ-ਵੱਡੀਆਂ ਮੁੱਛਾਂ ਵਾਲਾ ਬੰਦਾ ਨਿਕਲਿਆ ਤੇ ਸਿਰ ਉੱਤੇ ਟੋਪੀ ਸੀ। ਉਹ ਨੂਰ ਨੂੰ ਆਖਣ ਲੱਗਾ, "ਕਿਉਂ ਬਈ, ਜ਼ਿਆਦਾ ਹੀ ਹਵਾ ਖਰਾਬ ਹੋਈ ਹੈ ਤੇਰੀ? ਗੱਡੀ ਦੀ ਸਪੀਡ ਦੇਖੀ ਤੂੰ, ਕਿੰਨੀ ਤੇਜ਼ ਆ ਰਿਹਾ ਸੀ?" ਨੂਰ ਨੇ ਅੱਧ-ਪਚੱਧਾ ਜਵਾਬ ਦਿੰਦੇ ਕਿਹਾ, "ਨਹੀਂ ਜੀ, ਗੱਡੀ ਦੀ ਸਪੀਡ ਤਾਂ ਠੀਕ ਸੀ।" ਅੱਗੋਂ ਉਹ ਵੱਡੀਆਂ ਮੁੱਛਾਂ ਵਾਲਾ ਬੰਦਾ ਕਹਿੰਦਾ, "ਮੈਨੂੰ ਪਤਾ ਕਿੰਨੀ ਕੁ ਠੀਕ ਸੀ, ਦਿਖਾਵਾਂ ਮੀਟਰ ਵਿੱਚ ਅੰਦਰ ਜਾ ਕੇ ਕਿੰਨੀ ਸਪੀਡ ਸੀ? ਮੀਟਰ ਦੇ ਅਨੁਸਾਰ ਤੇਰੀ ਗੱਡੀ ਇੱਕ ਸੌ ਵੀਹ ਤੋਂ ਇੱਕ ਸੌ ਤੀਹ ਦੇ ਵਿੱਚ ਸੀ। ਡਰ ਭੈ ਨਾਮ ਕੋਈ ਚੀਜ਼ ਹੁੰਦੀ ਹੈ।" ਜਦੋਂ ਇਹ ਗੱਲਾਂ ਨੂਰ ਨੇ ਸੁਣੀਆਂ ਤਾਂ ਉਹ ਸ਼ਰਮਿੰਦਾ ਹੋ ਗਿਆ ਅਤੇ ਉਸ ਨੇ ਆਪਣੀ ਗਲਤੀ ਮੰਨਣ ਦੇ ਵਿੱਚ ਕੋਈ ਗੁਰੇਜ਼ ਨਹੀਂ ਕੀਤਾ ਕਿ ਕਿਹਾ ਕਿ ਮੈਨੂੰ ਮਾਫ਼ ਕਰ ਦਿਓ, ਮੇਰੀ ਗਲਤੀ ਸੀ। ਕੋਈ ਕਾਰਨ ਤਾਂ ਹੁੰਦਾ ਹੈ ਗੱਡੀ ਤੇਜ਼ ਚਲਾਉਣ ਦਾ। ਤਾਂ ਨੂਰ ਨੇ ਕਿਹਾ, "ਹਾਂਜੀ ਸਰ, ਕਾਰਨ ਤਾਂ ਹੈ।" ਪੁਲਿਸ ਵਾਲੇ ਨੇ ਪੁੱਛਿਆ, "ਦੱਸੋ ਫਿਰ?" ਨੂਰ ਨੇ ਦੱਸਿਆ ਕਿ ਮੇਰੀ ਸੱਸ ਹਸਪਤਾਲ ਵਿੱਚ ਬਹੁਤ ਜ਼ਿਆਦਾ ਬਿਮਾਰ ਹੈ, ਦਾਖਲ ਹੈ। ਅਸੀਂ ਸ਼ਿਮਲੇ ਘੁੰਮਣ ਗਏ ਸੀ, ਇਸ ਕਰਕੇ ਅਸੀਂ ਲੇਟ ਹੋ ਚੁੱਕੇ ਹਾਂ। ਬਸ ਇਸ ਕਰਕੇ ਜਲਦੀ ਘਰ ਵਾਪਸ ਪਹੁੰਚਣਾ ਸੀ। ਘਰਦਿਆਂ ਨੇ ਮੈਨੂੰ ਆਉਣ ਲਈ ਕਿਹਾ ਸੀ। ਕਿਹਾ ਸੀ। ਕਰ ਇਹ ਗੱਲ ਤਾਂ ਠੀਕ ਹੈ, ਹੁਣ ਤਾਂ ਅਸੀਂ ਤੁਹਾਨੂੰ ਛੱਡ ਦਿੰਦੇ ਹਾਂ, ਪਰ ਅੱਗੇ ਤੋਂ ਖਿਆਲ ਰੱਖਿਓ। ਇਹ ਸੜਕ ਹੈ, ਤੁਹਾਡੇ ਪਿੰਡਾਂ ਵਾਲੀ ਨਹੀਂ, ਜੀ ਟੀ ਰੋਡ ਹੈ। ਕੀ ਤੁਸੀਂ ਆਪਣੀ ਮਨ-ਮਰਜ਼ੀਆਂ ਕਰਦੇ ਫਿਰਦੇ ਹੋ। ਉਸ ਤੋਂ ਬਾਅਦ ਨੂਰ ਨੇ ਗੱਡੀ ਚਲਾਉਣੀ ਸ਼ੁਰੂ ਕੀਤੀ ਤੇ ਅੱਗੇ ਨੂੰ ਚਾਲੇ ਪਾ ਦਿੱਤੇ ਤੇ ਦਸ ਕਿਲੋਮੀਟਰ ਹੀ ਗਏ ਸੀ ਕਿ ਕਰਮੋ ਦਾ ਫੋਨ 'ਤੇ ਫੋਨ ਆਈ ਜਾ ਰਿਹਾ ਸੀ। ਪੁੱਛਣ ਲੱਗੀ ਕਿ ਕਿੱਥੇ ਪਹੁੰਚੇ ਹੋ? ਤਦ ਹੀ ਗੱਡੀ ਦੇ ਅਗਲੇ ਟਾਇਰ ਦਾ ਪਟਾਕਾ ਬੋਲ ਗਿਆ ਤੇ ਨੂਰ ਨੇ ਕਰਮੋ ਨੂੰ ਕਿਹਾ, "ਇੱਕ ਮਿੰਟ ਬਾਅਦ ਵਿੱਚ ਕਰਦਾਂ, ਰੁਕੋ ਜ਼ਰਾ।" ਫਿਰ ਉਹਨਾਂ ਨੇ ਗੱਡੀ ਰੋਕੀ ਤੇ ਥੱਲੇ ਉਤਰ ਕੇ ਦੇਖਿਆ ਕਿ ਟਾਇਰ ਫਟ ਚੁੱਕਾ ਸੀ। ਨੂਰ ਨੇ ਕਿਹਾ, "ਚਲੋ ਯਾਰ, ਕੋਈ ਗੱਲ ਨਹੀਂ, ਸਮਾਂ ਲੱਗੂਗਾ ਥੋੜ੍ਹਾ, ਪਰ ਲੱਗ ਜ਼ਰੂਰ ਜਾਏਗਾ।" ਅਤੇ ਫਿਰ ਜਲਦੀ ਹੀ ਚਾਰ ਦੋਸਤਾਂ ਨੇ ਗੱਡੀ ਦੀ ਡਿੱਗੀ ਖੋਲ੍ਹੀ ਤੇ ਵਿੱਚੋਂ ਸਟਿੱਪਣੀ ਉਤਾਰੀ ਅਤੇ ਜਲਦੀ-ਜਲਦੀ ਉਹਨਾਂ ਨੇ ਗੱਡੀ ਦੇ ਅਗੇਤਰ ਵਾਲੇ ਖੱਬੇ ਟਾਇਰ ਵਾਲੀ ਸਟਿੱਪਣੀ ਬਦਲ ਦਿੱਤੀ ਤੇ ਫਿਰ ਉਹਨਾਂ ਨੇ ਆਪਣੇ ਹੱਥ ਝਾੜ ਕੇ ਫਿਰ ਤੋਂ ਅੱਗੇ ਨੂੰ ਚਾਲੇ ਪਾ ਦਿੱਤੇ। ਉੱਧਰੋਂ ਕਰਮੋ ਦੇ ਪੇਕਿਆਂ ਵਿੱਚ ਫਿਕਰ ਹੋਈ ਪਈ ਸੀ ਕਿ ਪਤਾ ਨਹੀਂ ਉਸਦੀ ਮੰਮੀ ਦਾ ਅੱਜ ਕੀ ਬਣੇਗਾ। ਸਭ ਤੋਂ ਜ਼ਿਆਦਾ ਫਿਕਰ ਸੀ ਕਿ ਵਿਚਾਰੀ ਕਰਮੋ ਨੂੰ, ਜਿਸ ਨੂੰ ਪਾਲ ਕੇ।
ਅੱਜ ਕਰਮੋ ਦਾ ਮਨ ਆਪਣੀ ਮਾਂ ਨੂੰ ਮਿਲਣ ਵਾਸਤੇ ਤਰਸ ਰਿਹਾ ਸੀ ਤੇ ਉਹ ਬੇਸਬਰੀ ਨਾਲ ਇੰਤਜ਼ਾਰ ਕਰ ਰਹੀ ਸੀ ਕਿ ਨੂਰ ਕਦ ਘਰ ਆਵੇ ਤੇ ਉਹ ਕਦੋਂ ਆਪਣੀ ਮਾਂ ਕੋਲ ਹਸਪਤਾਲ ਜਾਣ। ਪਰ ਅਫਸੋਸ, ਹਾਲੇ ਵੀ ਨੂਰ ਬਹੁਤ ਦੂਰ ਹੈ। ਰਾਹ ਦੇ ਰੋੜੇ ਉਸ ਨੂੰ ਬਹੁਤ ਤੰਗ ਕਰ ਰਹੇ ਹਨ। ਮਨ ਹੀ ਮਨ ਸੋਚ ਰਹੀ ਹੈ ਕਿ ਪਤਾ ਨਹੀਂ ਨੂਰ ਘਰ ਕਦ ਘਰ ਆਵੇਗਾ। ਫਿਰ ਨੂਰ ਨੇ ਹੁਣ ਗੱਡੀ ਦੀ ਸਪੀਡ ਵੀ ਘੱਟ ਕਰ ਦਿੱਤੀ ਸੀ, ਕਿਉਂਕਿ ਉਹਨਾਂ ਨੂੰ ਸਪੀਡ ਦਾ ਨਤੀਜਾ ਭੁਗਤਣਾ ਪੈ ਗਿਆ ਸੀ। ਨੂਰ ਨੇ ਫਿਰ ਵੀ ਗੱਡੀ ਤੇਜ਼ ਹੀ ਚਲਾਉਣ ਬਾਰੇ ਸੋਚਿਆ। ਨੂਰ ਦੇ ਨਾਲ ਜਿਹੜੇ ਤਿੰਨ ਦੋਸਤ ਬੈਠੇ ਸਨ, ਉਹਨਾਂ ਨੂੰ ਤਿੰਨਾਂ ਦੋਸਤਾਂ ਵਿੱਚੋਂ ਕਰਨ ਦੇ ਮਨ ਵਿੱਚ ਹਾਲੇ ਵੀ ਖੋਟ ਚੱਲ ਰਹੀ ਸੀ। ਕਿਸੇ ਨਾ ਕਿਸੇ ਤਰੀਕੇ ਨਾਲ ਨੂਰ ਸਾਡੇ ਜਿਹਾ ਹੀ ਬਣ ਜਾਵੇ, ਪਰ ਹਰ ਵੇਲੇ ਨਸ਼ੇ ਬਾਰੇ ਸੋਚਣ ਸੋਚਣ ਦੀ ਆਦਤ ਉਸ ਦੀ ਮਜਬੂਰੀ ਬਣ ਚੁੱਕੀ ਸੀ। ਉੱਧਰ ਨੂਰ ਨੇ ਕਾਫੀ ਘੰਟੇ ਗੱਡੀ ਕਿਤੇ ਵੀ ਨਾ ਰੋਕੀ ਅਤੇ ਕਿਸੇ ਵੀ ਢਾਬੇ 'ਤੇ ਨਾ ਕਿਸੇ ਦੁਕਾਨ 'ਤੇ। ਇਸ ਕਰਕੇ ਨੂਰ ਦੇ ਦੋਸਤ ਉਸ ਨੂੰ ਕਹਿ ਰਹੇ ਸੀ ਕਿ ਨੂਰ ਯਾਰ, ਅਸੀਂ ਕੁਛ ਖਾ ਲਈਏ, ਤੂੰ ਤਾਂ ਨਹੀਂ ਖਾਣਾ। ਨੂਰ ਨੇ ਫਿਰ ਸੋਚਿਆ ਕਿ ਗੱਡੀ ਨੂੰ ਚੱਲਦੇ ਕਾਫੀ ਦੇਰ ਹੋ ਗਈ, ਨਾਲੇ ਗੱਡੀ ਨੂੰ ਵੀ ਆਰਾਮ ਮਿਲ ਜਾਵੇਗਾ, ਅਸੀਂ ਵੀ ਖਾਣਾ ਖਾ ਲਵਾਂਗੇ। ਨੂਰ ਨੇ ਇੱਕ ਵਧੀਆ ਜਿਹੇ ਢਾਬੇ 'ਤੇ ਗੱਡੀ ਰੋਕ ਲਈ ਅਤੇ ਉਹਨਾਂ ਚਾਰਾਂ ਦੋਸਤਾਂ ਨੇ ਖਾਣਾ ਖਾਧਾ। ਰਾਤ ਦੇ ਅੱਠ ਵੱਜ ਚੁੱਕੇ ਸੀ ਜਦੋਂ ਨੂਰ ਆਪਣੇ ਬਟੂਏ ਵਿੱਚੋਂ ਪੈਸੇ ਕੱਢ ਕੇ ਖਾਣਾ ਖਾਂਦੇ ਖਾਣ ਦੇ ਪੈਸੇ ਦੇਣ ਲੱਗਿਆ ਤਾਂ ਪਤਾ ਨਹੀਂ ਕਰਨ ਵਿੱਚੋਂ ਕਿੱਥੋਂ ਮਰਦਾਨਗੀ ਜਾਗ ਪਈ। ਕਰਨ ਨੇ ਨੂਰ ਦੀ ਬਾਂਹ ਫੜ ਕੇ ਨੂਰ ਨੂੰ ਪੈਸੇ ਦੇਣ ਤੋਂ ਮਨ੍ਹਾ ਕਰ ਦਿੱਤਾ, ਕਿਹਾ, ਭਰਾਵਾ, ਮੈਂ ਪੈਸੇ ਦਿੰਦਾ ਹਾਂ। ਕਰਨ ਦੇ ਨਾਲ ਦੇ ਦੋ ਦੋਸਤ ਵੀ ਹੈਰਾਨ ਹੋ ਗਏ। ਇਸ ਕੋਲ ਤਾਂ ਘਰ ਤੋਂ ਤੁਰਦੇ ਸਿਰਫ ਪੰਜ ਸੌ ਰੁਪਏ ਸਨ ਤੇ ਖਾਣਾ ਖਾਂਦੇ ਤਾਂ ਬਿੱਲ ਸੱਤ ਸੌ ਰੁਪਏ ਦਾ ਬਣ ਗਿਆ ਹੈ, ਫਿਰ ਖਾਣਾ ਖਾਂਦੇ ਪੈਸੇ ਕਿਵੇਂ ਦੇ ਸਕਦਾ ਹੈ? ਕਰਨ ਦੇ ਦੋਸਤ ਸ਼ਸ਼ੋਪੰਜ ਵਿੱਚ ਪੈ ਗਏ ਅਤੇ ਨੂਰ ਦੇ ਦੋ ਦੋਸਤਾਂ ਦੇ ਮਨ ਵਿੱਚ ਸ਼ੱਕ ਪੈਦਾ ਹੋ ਗਿਆ, ਕਿਤੇ ਨੂਰ ਦੇ ਦਸ ਹਜ਼ਾਰ ਰੁਪਏ ਕਰਨ ਨੇ ਤਾਂ ਨਹੀਂ ਚੁੱਕ ਲਏ ਸੀ? ਕੀ ਪਤਾ ਕਰਨ ਤਾਂ ਤਾਂ ਹੀ ਦਿਆਲ ਬਣਦਾ ਹੋਵੇ। ਤੇ ਫਿਰ ਪਤਾ ਨਹੀਂ ਕਰਨ ਦੇ ਮਨ ਵਿੱਚ ਕੀ ਖਿਆਲ ਆਇਆ, ਉਸਨੇ ਨੂਰ ਨੂੰ ਕਿਹਾ ਕਿ ਮਾੜਾ ਜਿਹਾ ਬਾਥਰੂਮ ਜਾ ਆਈਏ। ਜਦੋਂ ਕਿ ਕਰਨ ਨੂਰ ਤੋਂ ਮਾਫੀ ਮੰਗਣ ਲੱਗ ਪਿਆ ਕਿ ਯਾਰ, ਮੈਨੂੰ ਮਾਫ ਕਰ ਦੇ, ਮੈਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋ ਰਹੀ ਹੈ ਤੈਨੂੰ ਦੱਸਦੇ ਹੋਏ। ਨੂਰ ਇੰਨੇ ਵਧੀਆ ਸੁਭਾਅ ਦਾ ਮੁੰਡਾ ਸੀ ਕਿ ਉਹ ਕਹਿਣ ਲੱਗਾ ਕਿ ਕੋਈ ਗੱਲ ਨਹੀਂ ਯਾਰ, ਤੂੰ ਦੱਸ। ਫਿਰ ਕਰਨ ਆਪਣੇ ਆਪ ਨੂੰ ਸ਼ਰਮਿੰਦਾ ਕਰਦਾ ਹੋਇਆ ਬੋਲਿਆ, ਯਾਰ ਨੂਰ, ਮੈਨੂੰ ਮਾਫ ਕਰ ਦੇ, ਜਿਹੜੇ ਤੇਰੇ ਪੈਸੇ ਚੋਰੀ ਹੋਏ ਸੀ ਉਹ ਪੈਸੇ ਮੈਂ ਹੀ ਚੋਰੀ ਕੀਤੇ ਸਨ। ਨੂਰ ਥੋੜ੍ਹਾ ਜਿਹਾ ਹੈਰਾਨ ਤਾਂ ਜ਼ਰੂਰ ਹੋਇਆ, ਪਰ ਉਸ ਨੇ ਆਪਣੇ ਆਪ ਨੂੰ ਕਾਬੂ ਕਰ ਲਿਆ ਅਤੇ ਨੂਰ ਦੇ ਮਨ ਵਿੱਚ ਕਰਮੋ ਦੀ ਕਹੀ ਗੱਲ ਘੁੰਮ ਰਹੀ ਸੀ। ਫਿਰ ਨੂਰ ਨੇ ਕਿਹਾ, ਯਾਰ ਤੂੰ ਆਪਦੀ ਗਲਤੀ ਮੰਨ ਲਈ ਹੈ, ਉਹੀ ਮੇਰੇ ਵਾਸਤੇ ਬਹੁਤ ਵੱਡੀ ਗੱਲ ਹੈ। ਨੂਰ ਨੇ ਕਰਨ ਨਾਲ ਹੱਥ ਮਿਲਾਇਆ ਤੇ ਕਰਨ ਨੇ ਤੁਰੰਤ ਹੀ ਨੂਰ ਦੇ ਦਸ ਹਜ਼ਾਰ ਰੁਪਏ ਵਾਪਸ ਕਰ ਦਿੱਤੇ, ਜਿਹੜੇ ਕਰਨ ਨੇ ਬਿੱਲ ਦੇ ਸੱਤ ਸੌ ਰੁਪਏ ਦਿੱਤੇ ਸਨ। ਫਿਰ ਨੂਰ ਨੇ ਕਰਨ ਦੇ ਹੱਥ ਵਿੱਚ ਉਹ ਸੱਤ ਸੌ ਰੁਪਏ ਵਾਪਸ ਕੀਤੇ, ਕਿਹਾ, ਭਰਾਵਾ ਇਹ ਫੜ ਜਿਹੜੇ ਤੂੰ ਬਿੱਲ ਦੇ ਪੈਸੇ ਦਿੱਤੇ ਸੀ। ਨੂਰ ਦੀ ਇਹ ਗੱਲ ਸੁਣ ਕੇ ਕਰਨ ਦੇ ਅੱਖਾਂ ਵਿੱਚ ਪਾਣੀ ਆ ਗਿਆ। ਕਿਹਾ, ਨੂਰ ਯਾਰ ਤੂੰ ਬਹੁਤ ਚੰਗਾ ਬੰਦਾ ਹੈ। ਕਰਨ ਨੇ ਨੂਰ ਨੂੰ ਕਿਹਾ ਕਿ ਚੱਲ ਯਾਰ ਹੁਣ ਚੱਲਦੇ ਹਾਂ, ਹੁਣ ਬਹੁਤ ਲੇਟ ਹੋ ਰਹੇ ਹਾਂ। ਉਹ ਸਾਰੇ ਦੇ ਸਾਰੇ ਗੱਡੀ ਵਿੱਚ ਬੈਠ ਗਏ। ਜਦੋਂ ਨੂਰ ਨੇ ਗੱਡੀ ਦੀ ਸੈਲਫ ਮਾਰੀ ਤਾਂ ਇੱਕ ਹੋਰ ਭਾਣਾ ਵਾਪਰ ਗਿਆ, ਅੱਗੋਂ ਗੱਡੀ ਸਟਾਰਟ ਨਾ ਹੋਣ ਦਾ। ਤੇ ਨੂਰ ਨੇ ਫਿਰ ਤੋਂ ਗੱਡੀ ਸਟਾਰਟ ਕੀਤੀ, ਪਰ ਗੱਡੀ ਸਟਾਰਟ ਨਾ ਹੋਵੇ, ਫਿਰ ਵੀ ਉਹ ਅਸਫਲ ਰਿਹਾ। ਫਿਰ ਵਿਚਾਰਾ ਨੂਰ ਫਿਰ ਤੋਂ ਗੱਡੀ ਤੋਂ ਬਾਹਰ ਨਿਕਲਿਆ, ਗੱਡੀ ਦਾ ਅਗਲਾ ਬੋਨਟ ਖੋਲ੍ਹ ਕੇ ਵੇਖਣ ਲੱਗਾ, ਗੱਡੀ ਦੀ ਬੈਟਰੀ ਜਵਾਬ ਦੇ ਰਹੀ ਸੀ। ਤਾਂ ਨੂਰ ਨੇ ਔਖੇ ਸੌਖੇ ਬੈਟਰੀ ਦੀ ਤਾਰ ਨੂੰ ਟਾਈਟ ਕਰਕੇ ਗੱਡੀ ਸਟਾਰਟ ਕਰ ਲਈ। ਉਹਨਾਂ ਦੇ ਸਾਹ ਵਿੱਚ ਸਾਹ ਆਏ ਅਤੇ ਉਹਨਾਂ ਨੇ ਜਲਦੀ ਤੋਂ ਜਲਦੀ ਗੱਡੀ ਦਾ ਕਲੱਚ ਛੱਡਿਆ ਅਤੇ ਅੱਗੇ ਨੂੰ ਚਾਲੇ ਪਾ ਦਿੱਤੇ। ਨੂਰ ਘਰ ਦੇ ਨੇੜੇ ਹੀ ਆ ਚੁੱਕਾ ਸੀ ਤੇ ਉਸਦੇ ਤਿੰਨ ਦੋਸਤ ਬੜੇ ਆਰਾਮ ਨਾਲ ਸੌਂ ਰਹੇ ਸਨ ਤੇ ਨੂਰ ਦਾ ਘਰ ਲਗਭਗ ਇੱਥੋਂ ਪੰਦਰਾਂ ਕਿਲੋਮੀਟਰ ਹੀ ਰਹਿ ਗਿਆ ਸੀ। ਅਚਾਨਕ ਨੂਰ ਦੀਆਂ ਅੱਖਾਂ ਵਿੱਚ ਨੀਂਦ ਰੜਕਣ ਲੱਗ ਪਈ ਸੀ, ਪਰ ਫਿਰ ਵੀ ਉਹ ਜੱਦੋ-ਜਹਿਦ ਕਰਕੇ ਗੱਡੀ ਨੂੰ ਚਲਾ ਰਿਹਾ ਸੀ। ਰਾਤ ਦੇ ਦੋ ਵੱਜ ਚੁੱਕੇ ਸਨ। ਵਿਚਾਰੀ ਕਰਮੋ ਨੇ ਫਿਰ ਤੋਂ ਨੂਰ ਨੂੰ ਫੋਨ ਮਿਲਾ ਕੇ ਇੱਕਦਮ ਨੂਰ ਦੀਆਂ ਅੱਖਾਂ ਵਿੱਚ ਚੌਕਸੀ ਪੈਦਾ ਕਰ ਦਿੱਤੀ ਅਤੇ ਨੂਰ ਇੱਕਦਮ ਚੁਕੰਨਾ ਹੋ ਗਿਆ ਤੇ ਉਸਨੇ ਗੱਡੀ ਦੀ ਰਫ਼ਤਾਰ ਵੀ ਘੱਟ ਕਰ ਲਈ ਸੀ। ਫੋਨ ਚੁੱਕਿਆ, ਕਹਿਣ ਲੱਗਾ, ਕਰਮੋ ਤੂੰ ਫਿਕਰ ਨਾ ਕਰ, ਮੈਂ ਬਹੁਤ ਨੇੜੇ ਪਹੁੰਚ ਚੁੱਕਿਆ ਹਾਂ। ਕਰਮੋ ਨੇ ਪੁੱਛਿਆ, ਕਿੱਥੇ ਪਹੁੰਚ ਗਏ ਹੋ? ਜ਼ਰਾ ਧਿਆਨ ਨਾਲ ਆਇਓ, ਕਈ ਵਾਰ ਬੰਦੇ ਦੀ ਅੱਖ ਲੱਗ ਜਾਂਦੀ ਹੈ ਰਾਤ ਨੂੰ। ਇਹ ਸਨ ਕਰਮੋ ਦੇ ਬੋਲ। ਉਸੇ ਰਾਤ ਨੂੰ ਨੂਰ ਦੀ ਗੱਡੀ ਤੋਂ ਲਗਭਗ ਸੌ ਮੀਟਰ ਇੱਕ ਸਰੀਏ ਦਾ ਬਾਈ ਟਾਇਰਾ ਟਰਾਲਾ ਭਰਿਆ ਹੋਇਆ ਖੜ੍ਹਾ ਸੀ ਤੇ ਨੂਰ ਕਰਮੋ ਦਾ ਫੋਨ ਕੱਟਣ ਹੀ ਲੱਗਾ ਕਿ ਪਤਾ ਨਹੀਂ ਨੂਰ ਦੇ ਦਿਮਾਗ ਵਿੱਚ ਕੀ ਆਇਆ, ਤਾਂ ਇੱਕਦਮ ਉਸਨੇ ਰੇਸ 'ਤੇ ਪੈਰ ਰੱਖ ਦਿੱਤਾ ਅਤੇ ਕਰਮੋ ਨੂੰ ਇਹ ਕਹਿੰਦੇ ਕਹਿੰਦੇ ਫੋਨ ਕੱਟਿਆ ਕਿ ਤੂੰ ਕਿਉਂ ਫਿਕਰ ਕਰੀ ਜਾਂਦੀ ਐ, ਬਿਲਕੁਲ ਠੀਕ ਆ, ਮੈਂ ਤੇਰੇ ਕੋਲ ਜਲਦੀ ਪਹੁੰਚਦਾ ਹਾਂ। ਜਦੋਂ ਨੂਰ ਦੀਆਂ ਅੱਖਾਂ ਫੋਨ ਵੇ ਫੋਨ ਵੱਲ ਗਈਆਂ ਸਨ ਫੋਨ ਨੂੰ ਕੱਟਣ ਦੇ ਲਈ, ਤਾਂ ਜਿਸ ਪਾਸੇ ਨੂਰ ਦੀ ਗੱਡੀ ਜਾ ਰਹੀ ਸੀ ਉਸ ਪਾਸੇ ਵੱਲ ਟਰੱਕ ਵਾਲੇ ਨੇ ਇੱਕਦਮ ਕੱਟ ਮਾਰ ਦਿੱਤਾ ਤੇ ਨੂਰ ਨੇ ਆਪਣਾ ਬਚਾਅ ਕਰਦੇ ਹੋਏ ਬੜੀ ਕੋਸ਼ਿਸ਼ ਕੀਤੀ ਕਿ ਮੈਂ ਗੱਡੀ ਨੂੰ ਬਿਲਕੁਲ ਸੁਰੱਖਿਅਤ ਕਰਕੇ ਲੰਘਾ ਲਵਾਂ, ਪਰ ਅਜਿਹਾ ਨਾ ਹੋਇਆ।
ਨੂਰ ਦੀ ਗੱਡੀ ਟਰੱਕ ਵਿੱਚੋਂ ਜਿਹੜੇ ਸਰੀਏ ਬਾਹਰ ਨਿਕਲੇ ਹੋਏ ਸਨ, ਉਸ ਨਾਲ ਜਾ ਵੱਜੀ ਅਤੇ ਹਾਦਸਾ ਇੰਨਾ ਭਿਆਨਕ ਸੀ ਕਿ ਇੱਕ ਸਰੀਆ ਨੂਰ ਦੇ ਖੱਬੇ ਮੋਢੇ ਵਿੱਚ ਦੀ ਨਿਕਲ ਗਿਆ ਅਤੇ ਕਰਨ ਕੰਡਕਟਰ ਵਾਲੀ ਸੀਟ ਉੱਤੇ ਬੈਠਾ ਹੋਇਆ ਸੀ। ਕਰਨ ਦਾ ਵਾਲ ਵੀ ਵਿੰਗਾ ਨਹੀਂ ਹੋਇਆ, ਉਹ ਬਿਲਕੁਲ ਬਚ ਗਿਆ। ਹਾਂਜੀ, ਇਹ ਸੀ ਕਹਾਣੀ ਦਾ ਭਾਗ ਤੀਜਾ। ਕੱਲ੍ਹ ਨਵੇਂ ਭਾਗ ਨਾਲ ਹਾਜ਼ਰ ਹੋਵਾਂਗੇ।